ਤਰਸੇਮ ਸਿੰਘ ਭੰਗੂ ਦੇ ਕਹਾਣੀ ਸੰਗ੍ਰਹਿ ਥੰਮੀਆਂ ਵਿੱਚੋਂ ਕਹਾਣੀ ਨਵਾਂ ਅਵਤਾਰ। ਮੈਨੂੰ ਸੇਵਾ ਮੁਕਤ ਹੋਏ ਨੂੰ ਤੇਈ ਚੌਵੀ ਸਾਲ ਹੋਣ ਵਾਲੇ ਹਨ। ਗੁਰਬਾਣੀ ਦੇ ਵਾਕ ਜਹਾਂ ਦਾਣੇ ਤਹਾਂ ਖਾਣੇ ਨਾਨਕ ਸੱਚ ਹੈ ਅਨੁਸਾਰ ਮੇਰੇ ਬਣਾਏ ਆਲ੍ਹਣੇ ਚੋਂ ਮੇਰੇ ਬੋਟ ਚੋਗੇ ਦੀ ਭਾਲ ਵਿੱਚ ਵਿਦੇਸ਼ੀ ਉਡਾਰੀਆਂ ਮਾਰ ਚੁੱਕੇ ਹਨ। ਸਾਹੀਂ ਸਾਹ ਲੈਣ ਵਾਲੀ ਸ਼ਰੀਕੇ ਹਯਾਤ ਮੰਜੇ ਤੇ ਪਈ ਨਦੀ ਕਿਨਾਰੇ ਰੁਖੜਾ ਹੈ। ਡੋਰਬੈਲ ਵੱਜੀ ਹੈ। ਐਨਕਾਂ ਲਾ ਕੇ ਖੂੰਡੀ ਫੜਦਾ ਹਾਂ। ਪਤਾ ਨਹੀਂ ਕੌਣ ਆਇਆ ਹੈ। ਬੁੜਬੁੜਾਉਂਦਾ ਬਾਹਰਲੇ ਗੇਟ ਵੱਲ ਨੂੰ ਔਲਦਾ ਹਾਂ। ਦਰਵਾਜ਼ਾ ਖੁੱਲ੍ਹਦਿਆਂ ਹੀ ਵੀਰ ਜੀ ਸਤਿ ਸ੍ਰੀ ਅਕਾਲ ਤੇ ਸਰਦਾਰ ਜੀ ਸਤਿ ਸ੍ਰੀ ਅਕਾਲ ਦੀਆਂ ਮਰਦਾਵੀਂ ਤੇ ਜਨਾਨਾ ਆਵਾਜ਼ਾਂ ਸੁਣੀਆਂ ਸੁਣੀਆਂ ਜਿਹੀਆਂ ਲੱਗੀਆਂ ਹਨ। ਆਉਣ ਵਾਲਿਆਂ ਦੋਹਾਂ ਦੇ ਖਿਚੜੀ ਵਾਲਾਂ ਵਾਲੇ ਚਿਹਰੇ ਵੀ ਜਾਣੇ ਪਛਾਣੇ ਜਿਹੇ ਲੱਗ ਰਹੇ ਹਨ, ਪਰ ਕੁਝ ਵੀ ਯਾਦ ਨਹੀਂ ਆ ਰਿਹਾ। ਇਹ ਬੁਢਾਪਾ ਵੀ ਚੰਗੇ ਭਲੇ ਬੰਦੇ ਦੀ ਮੱਤ ਮਾਰ ਦਿੰਦਾ ਹੈ। ਮੈਂ ਬੁਢਾਪੇ ਤੇ ਖਾਮਖਾਹ ਖਿਝਦਾ ਹਾਂ। ਬਾਹਰ ਖੜੋਤਿਆਂ ਨੂੰ ਕਿੱਥੋਂ ਆਏ ਤੇ ਕੌਣ ਹੋ ਪੁੱਛਣਾ ਪੰਜਾਬੀ ਸੱਭਿਆਚਾਰ ਨਹੀਂ, ਕੋਈ ਆਪਣਾ ਹੀ ਹੋਏਗਾ ਤਾਂ ਹੀ ਆਇਆ ਹੈ ਸੋਚਦਾ। ਆਓ ਕਹਿ ਕੇ ਡਰਾਇੰਗ ਰੂਮ ਵੱਲ ਨੂੰ ਤੁਰ ਪੈਂਦਾ ਹਾਂ। ਸੋਫਿਆਂ ਵੱਲ ਇਸ਼ਾਰਾ ਕਰਕੇ ਬੈਠੋ ਕਹਿ ਕੇ ਰਸੋਈ ਵੱਲ ਮੁੜਦੇ ਨੂੰ ਮਰਦਾਵੀਂ ਆਵਾਜ਼ ਰੋਕਦੀ ਹੈ। ਓ ਸਰਦਾਰ ਜੀ ਬੈਠੋ, ਜੋ ਵੀ ਲੋੜ ਹੋਏਗੀ ਅਸੀਂ ਮੰਗ ਲਵਾਂਗੇ। ਨਹੀਂ, ਕੋਈ ਨਾ ਕੋਈ ਨਾ ਕੋਈ ਤਾਂ ਲੈਣਾ ਹੀ ਪਵੇਗਾ। ਮੈਂ ਫਿਰ ਤੁਰਨ ਲੱਗਦਾ। ਉਹ ਨਹੀਂ ਵੀਰ ਜੀ ਤੁਸੀਂ ਬੈਠੋ। ਜ਼ਨਾਨਾ ਆਵਾਜ਼ ਆਉਂਦੀ ਹੈ। ਕੁਝ ਵੀ ਯਾਦ ਨਹੀਂ ਆ ਰਿਹਾ। ਮੈਂ ਬੈਠ ਜਾਂਦਾ ਹਾਂ। ਵੀਰ ਜੀ ਤੁਸੀਂ ਆਪਣੀ ਭੈਣ ਤੇ ਰਾਮ ਸਰ ਨੂੰ ਪਛਾਣਿਆ ਨਹੀਂ ਜਾਪਦਾ। ਜ਼ਨਾਨਾ ਆਵਾਜ਼ ਵੱਲੋਂ ਮੇਰੇ ਦਫ਼ਤਰ ਦੇ ਦਰਜਾ ਚਾਰ ਕਰਮਚਾਰੀ ਰਾਮ ਸਰਨ ਦਾ ਨਾਮ ਲਏ ਤੋਂ ਝੱਟ ਯਾਦ ਆ ਜਾਂਦਾ ਹੈ। ਓਏ ਕਿੱਥੇ ਗੁੰਮ ਹੋ ਗਿਆ ਸੈਂ? ਦਫ਼ਤਰ ਚੋਂ ਜਿਉਂ ਗੈਰ ਹਾਜ਼ਰ ਹੋਇਆ ਫਿਰ ਮੁੜਿਆ ਹੀ ਨਹੀਂ। ਮੈਂ ਰਾਮ ਸਰ ਨੂੰ ਮੁਖਾਤਬ ਹੁੰਦਾ ਉਸ ਦੇ ਚਿਹਰੇ ਤੋਂ ਪੱਚੀ ਛੱਬੀ ਸਾਲ ਪਹਿਲਾਂ ਵਾਲਾ ਚਿਹਰਾ ਸਿਆਣਨ ਦੀ ਕੋਸ਼ਿਸ਼ ਕਰਦਾ ਹਾਂ। ਵੀਰ ਜੀ ਹੁਣ ਤਾਂ ਭੈਣ ਵੀ ਯਾਦ ਆ ਗਈ ਹੋਵੇਗੀ। ਹਾਂ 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 ਕਿਉਂ ਨਹੀਂ, ਉਦੋਂ ਤਾਂ ਰਾਜ ਰਾਣੀ ਪਤਲੀ ਜਿਹੀ ਹੁੰਦੀ ਸੀ। ਕਹਿੰਦਿਆਂ ਮੈਂ ਰਾਜ ਰਾਣੀ ਦੇ ਸਿਰ ਤੇ ਹੱਥ ਰੱਖ ਦਿੰਦਾ ਹਾਂ। ਰਾਜ ਰਾਣੀ ਉੱਠ ਕੇ ਮੇਰੇ ਗਲ ਨਾਲ ਇੰਜ ਲੱਗ ਜਾਂਦੀ ਹੈ ਜਿਵੇਂ ਆਪਣੇ ਸਕੇ ਭਰਾ ਨੂੰ ਮਿਲ ਰਹੀ ਹੋਵੇ। ਵੀਰ ਦੇ ਘਰ ਆਈ ਐ, ਹੁਣ ਤੂੰ ਆਪ ਹੀ ਸਾਰਿਆਂ ਵਾਸਤੇ ਫਰਿੱਜ ਚੋਂ ਠੰਡਾ ਲੈ ਕੇ ਆ, ਚਾਹ ਬਾਅਦ ਚ ਬਣਾਵਾਂਗੇ। ਮੈਂ ਕੰਮ ਵਾਲੀ ਨੂੰ ਸੁਨੇਹਾ ਭੇਜ ਦਿੰਦਾ। ਮੈਂ ਰਿਸ਼ਤੇ ਦੀ ਅਪਣੱਤ ਜਤਾਉਂਦਿਆਂ ਕਹਿੰਦਾ ਹਾਂ। ਰਾਜ ਰਾਣੀ ਫਰਿੱਜ ਵਿੱਚੋਂ ਤਿੰਨ ਗਲਾਸਾਂ ਵਿੱਚ ਜੂਸ ਪਾ ਲਿਆਉਂਦੀ ਹੈ। ਜੂਸ ਦੀਆਂ ਚੁਸਕੀਆਂ ਲੈਂਦਿਆਂ ਇੱਕ ਦੂਜੇ ਦੇ ਪਰਿਵਾਰਾਂ ਬਾਰੇ ਜਾਣਕਾਰੀ ਲੈਂਦਿਆਂ ਪਤਾ ਲੱਗਦਾ ਕਿ ਰਾਜ ਰਾਣੀ ਤੇ ਰਾਮ ਸਰ ਨੇ ਸਵੇਰੇ ਆਪਣੇ ਬੇਟੇ ਦੀ ਕਨਵੋਕੇਸ਼ਨ ਵਿੱਚ ਅੰਮ੍ਰਿਤਸਰ ਇੱਕ ਕਾਲਜ ਵਿੱਚ ਸ਼ਾਮਲ ਹੋਣਾ ਹੈ। ਜੂਸ ਪੀਣ ਤੋਂ ਬਾਅਦ ਤੁਰਨ ਲੱਗਿਆਂ ਮੈਂ ਪੰਜਾਬੀ ਸੱਭਿਆਚਾਰ ਅਨੁਸਾਰ ਨਾ ਨਾ ਕਰਦੀ ਰਾਜ ਰਾਣੀ ਨੂੰ ਸ਼ਗਨ ਦਿੰਦਿਆਂ ਕਹਿੰਦਾ ਹਾਂ, ਭਰਾ ਦੇ ਘਰ ਪਹਿਲੀ ਵਾਰ ਆਈ ਐ, ਇਹ ਤਾਂ ਕੁੜੇ ਤੈਨੂੰ ਲੈਣੇ ਹੀ ਪੈਣੇ ਨੇ। ਪੈਸੇ ਫੜਦਿਆਂ ਰਾਜ ਰਾਣੀ ਦੀਆਂ ਅੱਖਾਂ ਵਿੱਚ ਹੰਝੂ ਸਨ, ਜਿਵੇਂ ਉਸ ਨੂੰ ਪੱਚੀ ਸਾਲ ਪਹਿਲਾਂ ਮੇਰੇ ਦਫ਼ਤਰ ਵਿੱਚ ਬੋਲਿਆ ਵਾਕ ਯਾਦ ਆ ਗਿਆ ਹੋਵੇ। ਵੀਰ ਜੀ, ਜੇ ਭੈਣ ਕਿਹਾ ਜੇ ਤਾਂ ਵੀਰ ਕਹਿਣ ਦਾ ਹੱਕ ਮੇਰੇ ਤੋਂ ਨਾ ਖੋਹਣਾ। ਉਹਦੇ ਜਾਣ ਮਗਰੋਂ ਮੈਂ ਬੀਤ ਗਏ ਦੇ ਵਹਿਣਾਂ ਵਿੱਚ ਪੈ ਜਾਂਦਾ ਹਾਂ। ਉਦੋਂ ਮੈਂ ਲੋਕ ਸੰਪਰਕ ਵਿਭਾਗ ਵਿੱਚ ਕੰਮ ਕਰਦਾ ਸਾਂ। ਮੇਰੀ ਸੀਟ ਅਜਿਹੀ ਸੀ ਕਿ ਲੋਕ ਸੰਪਰਕ ਅਧਿਕਾਰੀ ਦੀ ਪੁੱਛ ਗਿੱਛ ਘੱਟ ਤੇ ਮੇਰੀ ਵੱਧ ਸੀ। ਕਾਰਨ ਇਹ ਸੀ ਕਿ ਸਾਡੇ ਵਿਭਾਗ ਵੱਲੋਂ ਮੌਜੂਦਾ ਸਰਕਾਰ ਦੇ ਹੁਕਮਾਂ ਅਨੁਸਾਰ ਪਿੰਡਾਂ ਵਿੱਚ ਜਾ ਕੇ ਪੰਚਾਂ, ਸਰਪੰਚਾਂ ਤੇ ਸਮਾਜ ਸੇਵੀ ਲੋਕਾਂ ਨਾਲ ਤਾਲਮੇਲ ਕਰਕੇ ਲੋਕਾਂ ਨੂੰ ਜਾਗਰੂਕ ਕਰਨ ਖਾਤਰ ਡਰਾਮੇ ਵਗੈਰਾ ਖੇਡੇ ਜਾਂਦੇ ਸਨ, ਜਿਸ ਵਿੱਚ ਚੰਗੇ ਚੰਗੇ ਲੋਕ ਗਾਇਕਾਂ ਨੂੰ ਪੇਸ਼ ਕਰਕੇ ਭੀੜ ਇਕੱਠੀ ਹੋਣ ਤੋਂ ਬਾਅਦ ਕੋਈ ਨਾ ਕੋਈ ਡਰਾਮਾ ਖੇਡਿਆ ਜਾਂਦਾ ਸੀ। ਉਹਨਾਂ ਦਿਨਾਂ ਵਿੱਚ ਕਾਮਰੇਡ ਵੀ ਬੜੇ ਸਰਗਰਮ ਹੁੰਦੇ ਸਨ। ਉਹ ਵੀ ਆਪਣੀਆਂ ਗਤੀਵਿਧੀਆਂ ਨਾਲ ਸਮਾਜ ਨੂੰ ਚੰਗਾ ਸੁਨੇਹਾ ਦਿੰਦੇ ਸਨ। ਪਰ ਮੌਕੇ ਦੀ ਕਿਸੇ ਵੀ ਸਰਕਾਰ ਨੂੰ ਇਹ ਬਿਲਕੁਲ ਮਨਜ਼ੂਰ ਨਹੀਂ ਹੁੰਦਾ ਕਿ ਵਿਰੋਧੀ ਧਿਰ ਸੱਤਾ ਤੇ ਕਾਬਜ਼ ਹੋ ਜਾਏ। ਮੇਰੇ ਦਫ਼ਤਰ ਦਾ ਗੋਰਾ ਨਿਸ਼ੋ ਦਰਜਾ ਚਾਰ ਕਰਮਚਾਰੀ ਰਾਮ ਸਰਨ ਪਹਾੜ ਵੱਲ ਦਾ ਬਹੁਤ ਹੀ ਆਗਿਆਕਾਰ, ਭੋਲਾ ਤੇ ਧਾਰਮਿਕ ਬਿਰਤੀ ਦਾ ਮਾਲਕ ਸੀ। ਛੱਬੀ ਸਤਾਈ ਸਾਲ ਦਾ ਹੋ ਕੇ ਵੀ ਉਹ ਹਾਲੇ ਕੁਆਰਾ ਹੀ ਸੀ। ਮੈਂ ਜਦੋਂ ਵੀ ਹੱਸਦਿਆਂ ਉਸ ਨੂੰ ਵਿਆਹ ਲਈ ਕਹਿੰਦਾ ਤਾਂ ਉਹ ਸਹਿਜ ਸੁਭਾਅ ਹੀ ਆਖਦਾ, ਸਰਦਾਰ ਜੀ, ਵਿਆਹ ਤਾਂ ਮਾਤਾ ਰਾਣੀ ਦੀ ਕਿਰਪਾ ਨਾਲ ਹੀ ਹੋਊ। ਉਹ ਜ਼ਿਆਦਾਤਰ ਮੇਰੇ ਕਮਰੇ ਵਿੱਚ ਹੀ ਬੈਠਦਾ, ਪਰ ਸਾਹਿਬ ਦੇ ਕਮਰੇ ਦੀ ਘੰਟੀ ਸੁਣਨ ਲਈ ਉਸਦੇ ਕੰਨ ਹਮੇਸ਼ਾ ਸੁਚੇਤ ਰਹਿੰਦੇ। ਰਾਮ ਸਰਨ ਦਾ ਹਰੇਕ ਨੂੰ ਰਾਮ ਰਾਮ ਨਮਸਤੇ ਜਾਂ ਸਤਿ ਸ੍ਰੀ ਅਕਾਲ ਕਹਿਣ ਦੀ ਬਜਾਏ ਤਕੀਆ ਕਲਾਮ ਜੈ ਮਾਤਾ ਦੀ ਹੀ ਸੀ। ਉਹ ਸ਼ੁੱਕਰਵਾਰ ਸ਼ਾਮ ਨੂੰ ਘਰ ਚਲਾ ਜਾਂਦਾ ਤੇ ਸੋਮਵਾਰ ਨੂੰ ਸਭ ਤੋਂ ਪਹਿਲਾਂ ਦਫ਼ਤਰ ਪਹੁੰਚਦਾ। ਬਾਕੀ ਚਾਰ ਦਿਨ ਉਹ ਦਫ਼ਤਰ ਵਿੱਚ ਹੀ ਰਹਿੰਦਾ। ਇਸ ਤਰ੍ਹਾਂ ਦਫ਼ਤਰ ਦਾ ਚੌਕੀਦਾਰ ਚਾਰ ਦਿਨ ਵਿੱਚ ਮੌਜਾਂ ਮਾਣਦਾ। ਇੱਕ ਦਿਨ ਪਿੰਡੋਂ ਆਇਆ ਰਾਮ ਸਰਨ ਵੇਹਲ ਜਿਹੀ ਵੇਖ ਕੇ ਮੈਨੂੰ ਬੋਲਿਆ, ਸਰਦਾਰ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਹਾਂ ਹਾਂ, ਕਿਉਂ ਨਹੀਂ ਰਾਮ ਸਰਨ, ਦੱਸ ਕੋਈ ਪ੍ਰੋਬਲਮ ਹੈ? ਮੈਂ ਉਤਸੁਕ ਹੁੰਦਿਆਂ ਜਾਣਨਾ ਚਾਹਿਆ। ਸਰਦਾਰ ਜੀ, ਭਲਕੇ ਮਾਤਾ ਜੀ ਸ਼ਹਿਰ ਵਿੱਚ ਆ ਰਹੇ ਨੇ। ਮੇਰੀ ਇੱਛਾ ਹੈ ਕਿ ਮਾਤਾ ਜੀ ਸਾਡੇ ਦਫ਼ਤਰ ਵਿੱਚ ਵੀ ਚਰਨ ਪਾਉਣ। ਕਹਿ ਕੇ ਰਾਮ ਸਰਨ ਚੁੱਪ ਹੋ ਗਿਆ। ਉਹ ਰਾਮ ਸਰਨ, ਮਾਵਾਂ ਤਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਇਸ ਵਿੱਚ ਮੇਰੀ ਇਜਾਜ਼ਤ ਲੈਣ ਦੀ ਕੀ ਲੋੜ ਹੈ? ਉਹ ਜਦੋਂ ਮਰਜ਼ੀ ਆਉਣ, ਇਹ ਦਫ਼ਤਰ ਉਹਨਾਂ ਦਾ ਆਪਣਾ ਹੈ। ਰਾਮ ਸਰਨ ਖੁਸ਼ ਹੋ ਗਿਆ। ਉਦੋਂ ਮੈਂ ਸਮਝਿਆ ਸੀ ਕਿ ਰਾਮ ਸਰਨ ਦੀ ਮਾਤਾ ਨੇ ਆਉਣਾ ਹੋਵੇਗਾ। ਅਗਲੇ ਦਿਨ ਇਤਫਾਕਨ ਸਾਹਿਬ ਚੰਡੀਗੜ੍ਹ ਗਿਆ ਹੋਇਆ ਸੀ। ਦਸ ਵਜੇ ਦੇ ਕਰੀਬ ਰਾਮ ਸਰਨ ਆ ਕੇ ਮੈਨੂੰ ਬੋਲਿਆ, ਸਰਦਾਰ ਜੀ, ਮੈਂ ਮਾਤਾ ਜੀ ਨੂੰ ਲੈ ਆਵਾਂ? ਹਾਂ ਹਾਂ, ਕਿਉਂ ਨਹੀਂ, ਮੈਂ ਤਾਂ ਤੈਨੂੰ ਕੱਲ੍ਹ ਹੀ ਕਿਹਾ ਸੀ ਕਿ ਮਾਤਾ ਜੀ ਨੂੰ ਦਫ਼ਤਰ ਆਉਣ ਵਾਸਤੇ ਇਜਾਜ਼ਤ ਲੈਣ ਦੀ ਲੋੜ ਨਹੀਂ।
ਰਾਮ ਸਰਨ ਚਲਾ ਗਿਆ ਸੀ। ਮੈਂ ਦਫ਼ਤਰ ਵਿੱਚ ਬੈਠਾ ਰਾਮ ਸਰਨ ਦੀ ਜੀ ਹਜ਼ੂਰੀ ਅਤੇ ਭੋਲੇਪਨ ਬਾਰੇ ਸੋਚ ਰਿਹਾ ਸੀ। ਅਚਾਨਕ ਦੁਪਹਿਰ ਦੇ ਬਾਰਾਂ ਕੁ ਵਜੇ ਦਫ਼ਤਰ ਦੇ ਵਿਹੜੇ ਵਿੱਚ ਦੋ ਕਾਰਾਂ ਆ ਕੇ ਬੰਦ ਹੋ ਗਈਆਂ। ਉਦੋਂ ਮੇਰੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਕਿ ਨਵੀਂ ਨਵੇਲੀ ਦੁਲਹਨ ਵਾਂਗ ਜੋੜੇ ਵਿੱਚ ਸਜੀ ਇੱਕ ਤੀਹ ਕੁ ਸਾਲਾਂ ਦੀ ਪਤਲੀ ਜਿਹੀ ਮੁਟਿਆਰ ਰਾਮ ਸਰਨ ਦੇ ਨਾਲ ਮੇਰੇ ਦਫ਼ਤਰ ਵਿੱਚ ਦਾਖਲ ਹੋਈ। ਰਾਮ ਸਰਨ ਨੇ ਹੀ ਤੁਆਰਫ ਕਰਵਾਇਆ ਸੀ, ਸਰਦਾਰ ਜੀ, ਮਾਤਾ ਜੀ ਆ ਗਏ। ਮੇਰੀ ਤਾਂ ਜਿਵੇਂ ਸੋਚਣ ਦੀ ਸ਼ਕਤੀ ਹੀ ਜਵਾਬ ਦੇ ਗਈ ਹੋਵੇ। ਆਪ ਮੁਹਾਰੇ ਹੱਥ ਜੋੜਦਿਆਂ ਮੇਰੇ ਮੂੰਹੋਂ ਨਿਕਲਿਆ, ਸਤਿ ਸ੍ਰੀ ਅਕਾਲ ਭੈਣ ਜੀ। ਨਾਲ ਹੀ ਮੈਂ ਮੇਜ਼ ਤੇ ਸਾਹਮਣੇ ਪਈਆਂ ਕੁਰਸੀਆਂ ਤੇ ਬੈਠਣ ਦਾ ਇਸ਼ਾਰਾ ਕਰ ਦਿੱਤਾ। ਆਉਣ ਵਾਲੀ ਮਾਤਾ ਜੀ ਤਾਂ ਬੈਠ ਗਈ, ਪਰ ਰਾਮ ਸਰਨ ਨਹੀਂ ਬੈਠਿਆ। ਉਹ ਮਾਤਾ ਵਾਸਤੇ ਪਾਣੀ ਲੈਣ ਚਲਾ ਗਿਆ। ਨਵੀਂ ਨਵੇਲੀ ਬਹੂ ਬਨਾਮ ਮਾਤਾ ਮੇਰੇ ਸਾਹਮਣੇ ਬੈਠੀ ਹੋਈ ਸੀ, ਪਰ ਮੇਰੇ ਜ਼ਿਹਨ ਵਿੱਚ ਰਾਮ ਸਰਨ ਦੀ ਬੁੱਢੜੀ ਮਾਤਾ ਦਾ ਕਲਪਿਤ ਚਿਹਰਾ ਤੇ ਦਫ਼ਤਰ ਵਿੱਚ ਬੈਠੀ ਨੌਜਵਾਨ ਮਾਤਾ ਦਾ ਚਿਹਰਾ ਖੌਰੂ ਪਾ ਰਿਹਾ ਸੀ। ਜਲਦੀ ਹੀ ਰਾਮ ਸਰਨ ਬੜੀ ਸ਼ਰਧਾ ਨਾਲ ਦੋ ਗਲਾਸ ਦੁੱਧ ਸੋਡੇ ਦੇ ਬਣਾ ਕੇ ਬੜੇ ਸਤਿਕਾਰ ਨਾਲ ਟਰੇ ਵਿੱਚ ਰੱਖੀ ਫਿਰ ਆ ਗਿਆ, ਜਿਸ ਦਾ ਬੰਦੋਬਸਤ ਸ਼ਾਇਦ ਉਸਨੇ ਪਹਿਲਾਂ ਹੀ ਕੀਤਾ ਹੋਇਆ ਲੱਗਦਾ ਸੀ। ਗਲਾਸ ਮੇਜ਼ ਤੇ ਰੱਖ ਕੇ ਰਾਮ ਸਰਨ ਫਿਰ ਬਾਹਰ ਚਲਾ ਗਿਆ, ਜਿਵੇਂ ਉਹ ਮਾਤਾ ਦੇ ਬਰਾਬਰ ਬੈਠਣਾ ਆਪਣੀ ਹੱਦ ਤੱਕ ਸਮਝਦਾ ਹੋਵੇ। ਰਾਮ ਸਰਨ ਦੇ ਬਾਹਰ ਜਾਣ ਤੋਂ ਬਾਅਦ ਜਦ ਮੈਂ ਇਸ਼ਾਰੇ ਨਾਲ ਦੁੱਧ ਸੋਡੇ ਦਾ ਗਲਾਸ ਲੈਣ ਲਈ ਮਾਤਾ ਜੀ ਨੂੰ ਇਸ਼ਾਰਾ ਕੀਤਾ ਤਾਂ ਉਸਨੇ ਗਲਾਸ ਨਹੀਂ ਚੁੱਕਿਆ। ਵੀਰ ਜੀ, ਮੈਨੂੰ ਸਾਰੀ ਦੁਨੀਆ ਮਾਤਾ ਆਖਦੀ ਹੈ, ਮੇਰੇ ਪੈਰੀਂ ਹੱਥ ਲਾਉਂਦੀ ਹੈ, ਪਰ ਤੁਹਾਡੇ ਵੱਲੋਂ ਹੱਥ ਜੋੜ ਕੇ ਬੁਲਾਈ ਸਤਿ ਸ੍ਰੀ ਅਕਾਲ ਨੇ ਮੈਨੂੰ ਭੁੱਲ ਚੁੱਕੇ ਰਿਸ਼ਤਿਆਂ ਦਾ ਅਹਿਸਾਸ ਕਰਵਾ ਦਿੱਤਾ ਹੈ। ਮੇਰੇ ਦੁਬਾਰਾ ਆਖਣ ਤੇ ਵੀ ਉਸਨੇ ਦੁੱਧ ਸੋਡੇ ਦਾ ਗਲਾਸ ਨਹੀਂ ਚੁੱਕਿਆ। ਮੈਂ ਮਹਿਸੂਸ ਕੀਤਾ ਜਿਵੇਂ ਉਹ ਕੁਝ ਕਹਿਣਾ ਚਾਹੁੰਦੀ ਹੋਵੇ। ਮੈਂ ਵੀ ਉਸ ਦੀ ਮਾਨਸਿਕਤਾ ਸਮਝਦਿਆਂ ਉਸ ਬਾਰੇ ਹੋਰ ਜਾਣਨਾ ਚਾਹੁੰਦਾ ਸਾਂ। ਭੈਣ ਜੀ, ਨੌਜਵਾਨ ਹੁੰਦਿਆਂ ਤੁਹਾਡਾ ਮਾਤਾ ਦਾ ਰੁਤਬਾ ਮੇਰੀ ਸਮਝੋਂ ਬਾਹਰ ਹੈ। ਨੌਜਵਾਨ ਮਾਤਾ ਨੇ ਅੱਖਾਂ ਭਰਦਿਆਂ ਕਿਹਾ, ਹਾਂ ਵੀਰ ਜੀ, ਇਹ ਮੇਰੀ ਉਮਰ ਜਿੰਨੀ ਹੀ ਲੰਮੀ ਗਾਥਾ ਹੈ। ਮੈਂ ਸਮਝਿਆ ਨਹੀਂ ਭੈਣ ਜੀ। ਮੇਰਾ ਕਹਿਣ ਤੋਂ ਭਾਵ ਸੀ ਕਿ ਮੈਂ ਸੁਣਨਾ ਚਾਹੁੰਦਾ ਹਾਂ। ਵੀਰ ਜੀ, ਮੇਰਾ ਨਾਮ ਰਾਜ ਰਾਣੀ ਹੈ। ਮੈਂ ਬਾਰਾਂ ਜਮਾਤਾਂ ਪਾਸ ਹਾਂ। ਮੈਂ ਤਾਂ ਭੁੱਲ ਹੀ ਚੁੱਕੀ ਹਾਂ ਕਿ ਮੈਂ ਇੱਕ ਧੀ ਹਾਂ। ਉਸਦੇ ਮਾਤਾ ਪਿਤਾ ਹੁੰਦੇ ਹਨ, ਭੈਣ ਭਰਾ, ਚਾਚੀਆਂ ਤਾਈਆਂ, ਹੋਰ ਪਰਿਵਾਰਕ ਰਿਸ਼ਤੇ ਨਾਤੇ, ਸਹੇਲੀਆਂ, ਕੋਈ ਦੋਸਤ ਅਤੇ ਉਸ ਤੋਂ ਬਾਅਦ ਪਤੀ ਵੀ ਹੁੰਦਾ ਹੈ। ਮਾਂ ਪਿਓ ਸਮੇਤ ਇਹ ਸਾਰੇ ਰਿਸ਼ਤੇ ਮੈਨੂੰ ਮਾਤਾ ਆਖਦੇ ਹਨ। ਇਸ ਰਿਸ਼ਤੇ ਨੇ ਤਾਂ ਮੇਰੇ ਸਾਰੇ ਅਰਮਾਨ ਹੀ ਦਫਨ ਕਰ ਦਿੱਤੇ ਹਨ। ਮਾਤਾ ਤਾਂ ਜੰਮਣ ਪੀੜਾ ਸਹਿ ਕੇ ਹੀ ਮਾਤਾ ਅਖਵਾਉਣ ਦੀ ਹੱਕਦਾਰ ਹੁੰਦੀ ਹੈ। ਤੁਹਾਡੇ ਵੱਲੋਂ ਹੱਥ ਜੋੜ ਕੇ ਬੁਲਾਈ ਸਤਿ ਸ੍ਰੀ ਅਕਾਲ ਨੇ ਤਾਂ ਮੈਨੂੰ ਭੁੱਲ ਚੁੱਕੇ ਰਿਸ਼ਤਿਆਂ ਸੰਬੰਧੀ ਸੋਚਣ ਲਈ ਮਜਬੂਰ ਕਰ ਦਿੱਤਾ। ਕਹਿ ਕੇ ਮਾਤਾ ਇੰਜ ਚੁੱਪ ਜਿਹੀ ਹੋ ਗਈ ਜਿਵੇਂ ਭਾਵੁਕ ਹੋ ਗਈ ਹੋਵੇ। ਮੇਰੇ ਦੁਬਾਰਾ ਆਖਣ ਤੇ ਵੀ ਉਸਨੇ ਦੁੱਧ ਸੋਡੇ ਦਾ ਗਲਾਸ ਉਂਝ ਹੀ ਪਿਆ ਰਹਿਣ ਦਿੱਤਾ। ਮੈਂ ਮਹਿਸੂਸ ਕੀਤਾ ਜਿਵੇਂ ਉਹ ਕੁਝ ਹੋਰ ਕਹਿਣਾ ਚਾਹੁੰਦੀ ਹੋਵੇ। ਉਸ ਦੀ ਮਾਨਸਿਕਤਾ ਸਮਝਦਿਆਂ ਹੋਇਆਂ ਮੇਰੀ ਵੀ ਮਾਤਾ ਬਾਰੇ ਹੋਰ ਜਾਣਨ ਦੀ ਇੱਛਾ ਜਾਗੀ।
ਵੀਰ ਜੀ, ਅੰਧ ਵਿਸ਼ਵਾਸੀ ਲੋਕਾਂ ਨੇ ਮੈਨੂੰ ਰੱਬ ਹੀ ਬਣਾ ਛੱਡਿਆ। ਰਾਜ ਰਾਣੀ ਬੋਲਦੀ ਇੰਜ ਲੱਗ ਰਹੀ ਸੀ ਜਿਵੇਂ ਉਸਦੇ ਦਿਲ ਦੀ ਸੁਣਨ ਵਾਲਾ ਕੋਈ ਉਸ ਨੂੰ ਪਹਿਲੀ ਵਾਰ ਮਿਲਿਆ ਹੋਵੇ। ਵੀਰ ਜੀ, ਮੈਨੂੰ ਬਚਪਨ ਤੋਂ ਹੀ ਮਾਤਾ ਦੀਆਂ ਭੇਟਾਂ ਗਾਉਣ ਦਾ ਬੜਾ ਸ਼ੌਕ ਸੀ। ਨਰਾਤਿਆਂ ਮੌਕੇ ਜਾਂ ਜਦੋਂ ਵੀ ਪਿੰਡ ਵਿੱਚ ਮਾਤਾ ਦਾ ਕੋਈ ਜਗਰਾਤਾ ਹੁੰਦਾ ਤਾਂ ਮੈਂ ਤੇ ਮੇਰੀਆਂ ਸਹੇਲੀਆਂ ਉੱਥੇ ਪਹੁੰਚ ਜਾਂਦੀਆਂ। ਭੇਟਾਂ ਪੜ੍ਹਦੀਆਂ ਨੂੰ ਬੱਚੀਆਂ ਸਮਝ ਕੇ ਪ੍ਰਬੰਧਕ ਜਾਂ ਪਰਿਵਾਰ ਵਾਲੇ ਸਾਨੂੰ ਪੈਸੇ ਵੀ ਦਿੰਦੇ। ਸਕੂਲ ਦੀ ਬਾਲ ਸਭਾ ਵਿੱਚ ਵੀ ਮੈਂ ਮਾਤਾ ਦੀ ਭੇਟ ਜ਼ਰੂਰ ਗਾਉਂਦੀ। ਮੇਰੀਆਂ ਸਹੇਲੀਆਂ ਨੇ ਇੱਕ ਦਿਨ ਸਲਾਹ ਦਿੱਤੀ, ਰਾਜੋ, ਕਿਉਂ ਨਾ ਆਪਾਂ ਰੋਜ਼ ਸ਼ਾਮ ਵੇਲੇ ਵੀ ਮਾਤਾ ਦੀਆਂ ਭੇਟਾਂ ਪੜ੍ਹਿਆ ਕਰੀਏ। ਸਾਡੇ ਪਿੰਡ ਵਿੱਚ ਮੰਦਰ ਵੀ ਸੀ, ਪਰ ਉੱਥੇ ਪੁਜਾਰੀ ਜੀ ਨੇ ਸਾਨੂੰ ਇਜਾਜ਼ਤ ਨਾ ਦਿੱਤੀ। ਇਸ ਦੀ ਵਜ੍ਹਾ ਮੈਨੂੰ ਬਾਅਦ ਵਿੱਚ ਪਤਾ ਲੱਗੀ, ਪਰ ਮੇਰੀ ਤੇ ਮੇਰੀਆਂ ਸਹੇਲੀਆਂ ਦੀ ਕਿਸੇ ਕਬਜ਼ੇ ਵਰਗੀ ਕੋਈ ਮਨਸ਼ਾ ਨਹੀਂ ਸੀ। ਮੇਰੀ ਮਾਂ ਨੂੰ ਪੁੱਛ ਕੇ ਅਸੀਂ ਸਾਡੀ ਹਵੇਲੀ ਦੀ ਨੁੱਕਰੇ ਬਣੇ ਇੱਕ ਕਮਰੇ ਵਿੱਚ ਸ਼ਾਮ ਨੂੰ ਭੇਂਟਾਂ ਪੜ੍ਹਨ ਲੱਗ ਪਈਆਂ। ਮੇਰੀ ਆਵਾਜ਼ ਸੁਰੀਲੀ ਸੀ। ਮੈਂ ਤੇ ਮੇਰੀਆਂ ਸਹੇਲੀਆਂ ਧਾਰਮਿਕ ਮੂਰਤੀਆਂ ਨੂੰ ਬਕਾਇਦਾ ਧੂਪ ਬੱਤੀ ਕਰਕੇ ਪੂਜਾ ਕਰਦੀਆਂ, ਫਿਰ ਢੋਲਕੀ ਛੈਣੇ ਤੇ ਚਿਮਟੇ ਦੀ ਤਾਲ ਤੇ ਝੂਮ ਝੂਮ ਕੇ ਮਾਤਾ ਦੀਆਂ ਭੇਂਟਾਂ ਪੜ੍ਹਦੀਆਂ। ਇਸ ਤਰ੍ਹਾਂ ਸਾਡੀ ਹਵੇਲੀ ਵਿੱਚ ਪਿੰਡ ਦੀਆਂ ਹੋਰ ਵੀ ਕੁੜੀਆਂ ਤੇ ਔਰਤਾਂ ਸ਼ਾਮ ਨੂੰ ਜੁੜਨ ਲੱਗ ਪਈਆਂ। ਸਾਡੀ ਹਵੇਲੀ ਸ਼ਾਮ ਵੇਲੇ ਇੱਕ ਤਰ੍ਹਾਂ ਮੰਦਰ ਦਾ ਹੀ ਰੂਪ ਧਾਰਨ ਕਰ ਲੈਂਦੀ। ਕੁੜੀਆਂ ਬਦੋ ਬਦੀ ਕਿਨਾਰੀ ਲੱਗੇ ਗੋਟੇ ਵਾਲੀ ਲਾਲ ਚੁੰਨੀ ਮੇਰੇ ਸਿਰ ਤੇ ਦੇ ਦਿੰਦੀਆਂ ਤੇ ਆਖਦੀਆਂ, ਰਾਜੋ, ਤੂੰ ਤਾਂ ਬਿਲਕੁਲ ਛੋਟੀ ਜਿਹੀ ਮਾਤਾ ਹੀ ਲੱਗਦੀ ਐ। ਸ਼ਰਧਾ ਵਸ ਸਾਡੇ ਪਿੰਡ ਅਤੇ ਨੇੜੇ ਦੇ ਪਿੰਡਾਂ ਦੇ ਲੋਕ ਵੀ ਚੌਲ, ਦਾਲ, ਆਟਾ ਅਤੇ ਹੋਰ ਸਮੱਗਰੀ ਵੀ ਚੜਾਉਣ ਲੱਗ ਪਏ। ਮੇਰੇ ਮਾਤਾ ਪਿਤਾ ਚਾਹ ਦਾ ਲੰਗਰ ਤਾਂ ਰੋਜ਼ ਹੀ ਲਾਉਂਦੇ, ਪਰ ਕਦੀ-ਕਦੀ ਅੰਨ ਪਾਣੀ ਦਾ ਲੰਗਰ ਵੀ ਲਾ ਦਿੰਦੇ। ਬਾਕੀ ਰਾਸ਼ਨ ਅਤੇ ਚੜਾਵਾ ਤਾਂ ਉਹਨਾਂ ਨੇ ਸੰਭਾਲਣਾ ਹੀ ਸੀ। ਇਹ ਸਿਲਸਿਲਾ ਬਾਰ੍ਹਵੀਂ ਜਮਾਤ ਪਾਸ ਕਰਨ ਤੱਕ ਚੱਲਦਾ ਰਿਹਾ। ਬਾਰ੍ਹਵੀਂ ਦਾ ਨਤੀਜਾ ਆ ਗਿਆ। ਮੈਂ ਚੰਗੇ ਨੰਬਰ ਲੈ ਕੇ ਪਾਸ ਹੋ ਗਈ ਸਾਂ। ਸਹੇਲੀਆਂ ਨਾਲ ਸ਼ਹਿਰ ਕਾਲਜ ਵਿੱਚ ਦਾਖਲਾ ਲੈਣ ਬਾਰੇ ਸੋਚ ਰਹੀ ਸਾਂ। ਅਚਾਨਕ ਇੱਕ ਦਿਨ ਸ਼ਾਮ ਨੂੰ ਕੁਝ ਲੋਕ ਜੈ ਮਾਤਾ ਦੀ, ਜੈ ਮਾਤਾ ਦੀ ਕਰਦੇ ਸਾਡੀ ਹਵੇਲੀ ਵਿੱਚ ਦਾਖਲ ਹੋਏ। ਮੈਂ ਤੇ ਮੇਰੀਆਂ ਸਹੇਲੀਆਂ ਭੇਂਟਾਂ ਪੜ੍ਹਨ ਦੀਆਂ ਤਿਆਰੀਆਂ ਕਰ ਰਹੀਆਂ ਸਾਂ। ਉਸ ਦਿਨ ਮੈਂ ਲਾਲ ਸੂਟ ਵੀ ਪਾਇਆ ਹੋਇਆ ਸੀ ਤੇ ਗੋਟੇ ਲੱਗੀ ਲਾਲ ਚੁੰਨੀ ਵੀ ਸਿਰ ਤੇ ਲਈ ਹੋਈ ਸੀ। ਆਉਣ ਵਾਲਿਆਂ ਵਿੱਚ ਇੱਕ ਔਰਤ ਨੇ ਛੋਟਾ ਜਿਹਾ ਨਵ ਜੰਮਿਆ ਬਾਲ ਵੀ ਚੁੱਕਿਆ ਹੋਇਆ ਸੀ। ਅਸੀਂ ਆਪਣੇ ਧਿਆਨ ਖਲੋਤੀਆਂ ਉਹਨਾਂ ਨੂੰ ਵੇਖ ਰਹੀਆਂ ਸਾਂ। ਬੱਚੇ ਦੀ ਮਾਂ ਸਮੇਤ ਸਾਰੇ ਹੀ ਮੇਰੇ ਵੱਲੋਂ ਰੋਕਣ ਦੇ ਬਾਵਜੂਦ ਮੇਰੇ ਪੈਰੀਂ ਹੱਥ ਲਾ ਰਹੇ ਸਨ। ਬੱਚੇ ਦਾ ਪਿਤਾ ਹੱਥ ਜੋੜੀ ਖਲੋਤਾ ਕਹਿ ਰਿਹਾ ਸੀ, ਮਾਤਾ ਜੀ, ਇਹ ਸਭ ਆਪ ਜੀ ਦੀ ਕਿਰਪਾ ਹੋਈ ਹੈ। ਅਸੀਂ ਇੱਥੇ ਸੁੱਖਣਾ ਸੁੱਖੀ ਸੀ ਕਿ ਮਾਤਾ ਸਾਡੇ ਘਰ ਪੁੱਤਰ ਦੀ ਦਾਤ ਦੇਵੇਗੀ ਤਾਂ ਅਸੀਂ ਪਰਿਵਾਰ ਸਮੇਤ ਦਰਸ਼ਨਾਂ ਨੂੰ ਆਵਾਂਗੇ, ਪਰ ਮੈਂ ਤਾਂ ਕੁਝ ਵੀ ਨਹੀਂ ਕੀਤਾ। ਮੈਂ ਆਪਣੀ ਥਾਂ ਹੈਰਾਨ ਸਾਂ। ਮਾਤਾ ਜੀ, ਇਹ ਤੁਹਾਡੀ ਕਿਰਪਾ ਹੋਈ ਹੈ। ਉਹ ਲੋਕ ਉਸ ਦਿਨ ਬਹੁਤ ਸਾਰਾ ਚੜਾਵਾ ਚੜਾ ਕੇ ਗਏ ਸਨ। ਇਹ ਘਟਨਾ ਪਿੰਡ ਵਿੱਚ ਹੀ ਨਹੀਂ, ਇਲਾਕੇ ਵਿੱਚ ਵੀ ਚਰਚਾ ਦਾ ਵਿਸ਼ਾ ਬਣ ਗਈ। ਅੰਧ ਵਿਸ਼ਵਾਸੀ ਲੋਕਾਂ ਨੇ ਮੈਨੂੰ ਦੇਵੀ ਦਾ ਅਵਤਾਰ ਬਣਾ ਦਿੱਤਾ। ਮੈਂ ਇਸ ਬਾਰੇ ਕੁਝ ਵੀ ਨਹੀਂ ਸੋਚਿਆ ਸੀ, ਪਰ ਮੇਰੇ ਮਾਂ-ਬਾਪ ਤੇ ਭਰਾ ਦਾ ਦਿਮਾਗ ਪੁੱਠਾ ਸੋਚ ਗਿਆ।
ਉਹਨਾਂ ਨੂੰ ਪੈਸੇ ਕਮਾਉਣ ਦਾ ਸੌਖਾ ਸਾਧਨ ਨਜ਼ਰ ਆਉਣ ਲੱਗ ਪਿਆ। ਉਸ ਦਿਨ ਰਾਤ ਨੂੰ ਸਾਰਿਆਂ ਇਕੱਠਿਆਂ ਬੈਠ ਕੇ ਮੈਨੂੰ ਕਿਹਾ, ਰਾਜੋ, ਤੈਨੂੰ ਹੁਣ ਕਾਲਜ ਜਾਣ ਦੀ ਲੋੜ ਨਹੀਂ, ਪੜ੍ਹ ਲਿਖ ਕੇ ਵੀ ਤਾਂ ਨੌਕਰੀ ਕਰਕੇ ਪੈਸੇ ਹੀ ਕਮਾਉਣੇ ਨੇ। ਤੇਰੇ ਤੇ ਦੇਵੀ ਮਾਂ ਮਿਹਰਬਾਨ ਹੋਈ ਹੈ। ਤੂੰ ਸਗੋਂ ਮੰਗਲਵਾਰ ਦੇਵੀ ਦਾ ਦਿਨ ਪੁੱਛਾਂ ਦੇਣ ਵਾਸਤੇ ਰੱਖ ਲੈ। ਤੈਨੂੰ ਜੋ ਵੀ ਕੋਈ ਪੁੱਛੇ ਤੂੰ ਸਿਰਫ ਇਹੀ ਕਹਿਣਾ, ਦੇਵੀ ਮਾਂ ਕਿਰਪਾ ਕਰੂ। ਫਿਰ ਵੇਖੀਂ ਲੋਕ ਦੂਰੋਂ ਦੂਰੋਂ ਚੱਲ ਕੇ ਆਉਣਗੇ, ਦੁਨੀਆ ਤੇਰੀ ਜੈ ਜੈਕਾਰ ਕਰੇਗੀ। ਉਸ ਵੇਲੇ ਅੱਲ੍ਹੜ ਉਮਰੇ ਮੈਂ ਆਪਣੀ ਜ਼ਿੰਦਗੀ ਬਾਰੇ ਕੁਝ ਨਹੀਂ ਸੋਚਿਆ ਸੀ। ਜਦੋਂ ਸੋਝੀ ਆਈ ਤਾਂ ਬਹੁਤ ਅੱਗੇ ਨਿਕਲ ਚੁੱਕੀ ਸਾਂ, ਜਿੱਥੋਂ ਵਾਪਸ ਮੁੜਨਾ ਅਸੰਭਵ ਲੱਗਣ ਲੱਗਦਾ, ਕਿਉਂਕਿ ਉਸ ਵੇਲੇ ਤੱਕ ਬੜੇ ਬੜੇ ਕਾਰੋਬਾਰੀ ਮੇਰੇ ਕੋਲੋਂ ਅਸ਼ੀਰਵਾਦ ਲੈਣ ਆਉਣ ਲੱਗ ਪਏ ਸਨ। ਸੰਗਤ ਨੇ ਹੀ ਹਵੇਲੀ ਵਿੱਚ ਮੰਦਰ ਉਸਾਰ ਦਿੱਤਾ ਸੀ। ਮੇਰਾ ਪਰਿਵਾਰ ਹੀ ਨਹੀਂ, ਪੂਰਾ ਇਲਾਕਾ ਹੀ ਮੈਨੂੰ ਮਾਤਾ ਜੀ ਕਹਿਣ ਲੱਗ ਪਿਆ। ਪੈਸੇ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਸੀ। ਲੋਕ ਆਪਣੇ ਘਰ ਮੇਰੇ ਚਰਨ ਪਵਾਉਣ ਨੂੰ ਆਪਣੇ ਵੱਡੇ ਭਾਗ ਸਮਝਣ ਲੱਗੇ। ਬਾਹਰ ਖਲੋਤੀਆਂ ਕਾਰਾਂ ਵੀ ਸ਼ਰਧਾਵਾਨਾਂ ਦੀਆਂ ਹੀ ਭੇਟ ਕੀਤੀਆਂ ਹੋਈਆਂ ਹਨ। ਵੀਰ ਜੀ, ਮੇਰੀ ਛੋਟੀ ਜਿਹੀ ਉਮਰ ਦਾ ਤਜਰਬਾ ਹੈ ਕਿ ਭੋਲੇ ਭਾਲੇ ਲੋਕਾਂ ਨੂੰ ਧਰਮ ਦੇ ਨਾਂ ਤੇ ਜਿੱਧਰ ਨੂੰ ਮਰਜ਼ੀ ਤੋਰ ਲਓ, ਪਰ ਮੇਰਾ ਚੈਨ ਗੁਆਚ ਗਿਆ। ਰਾਜ ਰਾਣੀ ਚੁੱਪ ਜਿਹੀ ਕਰ ਗਈ, ਜਿਵੇਂ ਉਸ ਕੋਲ ਹੋਰ ਬੋਲਣ ਲਈ ਕੁਝ ਬਚਿਆ ਹੀ ਨਾ ਹੋਵੇ। ਮੇਰਾ ਬੈਠੇ ਬੈਠੇ ਦਾ ਹੀ ਇਸ ਮੁਲਕ ਦੇ ਛੋਟੀ ਵੱਡੀ ਉਮਰ ਦੇ ਅਖੌਤੀ ਬਾਬੇ ਬਾਬੀਆਂ ਵੱਲ ਧਿਆਨ ਚਲਾ ਗਿਆ, ਜਿਨ੍ਹਾਂ ਵਿੱਚ ਕਈ ਜੇਲ੍ਹਾਂ ਵਿੱਚ ਵੀ ਬੈਠੇ ਹੋਏ ਸਨ, ਕਈਆਂ ਤੇ ਕੇਸ ਵੀ ਚੱਲ ਰਹੇ ਸਨ, ਪਰ ਲੋਕਾਂ ਦੀ ਇੰਨੀ ਸ਼ਰਧਾ ਵਿੱਚ ਕੋਈ ਕਮੀ ਨਹੀਂ ਆਈ ਸੀ। ਰਾਜ ਰਾਣੀ ਉਰਫ ਮਾਤਾ ਜੀ ਦੀ ਮਾਸੂਮੀਅਤ ਤੇ ਮੈਨੂੰ ਤਰਸ ਜਿਹਾ ਆਇਆ। ਕੁਝ ਯਾਦ ਆਉਣ ਵਾਂਗ ਰਾਜ ਰਾਣੀ ਫਿਰ ਬੋਲੀ, ਵੀਰ ਜੀ, ਮੈਂ ਕਈ ਵਾਰ ਸੋਚਦੀ ਹਾਂ, ਮੇਰੇ ਤਾਂ ਸਾਰੇ ਰਿਸ਼ਤੇਦਾਰ ਹੀ ਗੁਆਚ ਚੁੱਕੇ ਨੇ। ਮੇਰੀਆਂ ਵੀ ਕੁਝ ਭਾਵਨਾਵਾਂ ਨੇ, ਮੈਂ ਵੀ ਮਾਂ ਬਣ ਕੇ ਮਾਤਾ ਕਹਾਉਣਾ ਚਾਹੁੰਦੀ ਹਾਂ, ਪਰ ਇਹ ਹੁਣ ਸੰਭਵ ਨਹੀਂ ਜਾਪਦਾ। ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਜੇ ਭੈਣ ਕਿਹਾ ਤਾਂ ਮੇਰੇ ਕੋਲ ਵੀਰ ਕਹਿਣ ਦਾ ਹੱਕ ਨਾ ਖੋਹਣਾ। ਮਸਾਂ ਹੀ ਮੈਨੂੰ ਕੋਈ ਦੂਸਰਾ ਰਿਸ਼ਤਾ ਨਸੀਬ ਹੋਇਆ। ਰਾਜ ਰਾਣੀ ਦੀਆਂ ਅੱਖਾਂ ਵਿੱਚ ਹੰਝੂ ਸਨ। ਮੈਂ ਕੁਰਸੀ ਤੋਂ ਉੱਠ ਕੇ ਰਾਜ ਰਾਣੀ ਦੇ ਸਿਰ ਤੇ ਹੱਥ ਰੱਖ ਦਿੱਤਾ। ਰਾਜ ਰਾਣੀ ਧਾ ਕੇ ਮੇਰੇ ਨਾਲ ਚੰਬੜ ਕੇ ਹੁਬਕੀ ਰੋਣ ਲੱਗ ਪਈ। ਉਸੇ ਪਲ ਰਾਮ ਸਰਨ ਕਮਰੇ ਵਿੱਚ ਦਾਖਲ ਹੁੰਦਾ ਅੰਦਰਲਾ ਦ੍ਰਿਸ਼ ਵੇਖ ਕੇ ਠਿਠਕ ਗਿਆ। ਵਾਪਸ ਮੁੜਦੇ ਨੂੰ ਮੈਂ ਆਵਾਜ਼ ਮਾਰ ਕੇ ਰੋਕ ਲਿਆ। ਉਹ ਡੌਰ ਭੌਰ ਜਿਹਾ ਹੋਇਆ ਅੰਦਰ ਆ ਗਿਆ। ਮੈਂ ਉਸ ਨੂੰ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ, ਪਰ ਉਹ ਮਾਤਾ ਦੇ ਬਰਾਬਰ ਬੈਠਣ ਤੋਂ ਝਿਜਕ ਰਿਹਾ ਸੀ। ਬੈਠੋ ਰਾਮ ਸਰਨ, ਮਾਤਾ ਦੇ ਕਹਿਣ ਤੇ ਉਹ ਝੱਕਦਾ ਝੱਕਦਾ ਕੁਰਸੀ ਦੀਆਂ ਬਾਹੀਆਂ ਤੇ ਹੱਥ ਰੱਖ ਕੇ ਉਕੜੂ ਜਿਹਾ ਐਵੇਂ ਬੈਠਾ ਜਿਵੇਂ ਹੁਣੇ ਹੀ ਉੱਠ ਪਵੇਗਾ। ਰਾਮ ਸਰਨ, ਅੱਜ ਤੋਂ ਬਾਅਦ ਭੈਣ ਜੀ ਨੂੰ ਤੂੰ ਮਾਤਾ ਜੀ ਨਹੀਂ ਕਹਿਣਾ, ਦੂਸਰਾ ਜੋ ਮਰਜ਼ੀ ਆਖੀ ਜਾਵੇ, ਸਮਝੇ?
ਮੈਂ ਇੱਕ ਤਰ੍ਹਾਂ ਰਾਮ ਸਰਨ ਨੂੰ ਆਦੇਸ਼ ਵਾਂਗ ਹੀ ਕਿਹਾ, ਪਰ ਸਰਦਾਰ ਜੀ, ਸਾਰੀ ਦੁਨੀਆ ਮਾਤਾ ਜੀ ਆਖਦੀ ਹੈ, ਮੇਰੀ ਸ਼ਰਧਾ ਵੀ ਤਾਂ ਉਹਨਾਂ ਵਾਂਗ ਹੀ ਹੈ। ਰਾਮ ਸ਼ਰਨ ਦੀ ਸ਼ਰਧਾ 'ਚ ਕੋਈ ਫਰਕ ਨਹੀਂ ਪਿਆ। ਜਿਵੇਂ ਮੈਂ ਤੈਨੂੰ ਰਾਮ ਸਰਨ ਆਖਦੀ ਹਾਂ, ਤੂੰ ਵੀ ਐਵੇਂ ਹੀ ਰਾਜੋ ਆਖ ਲਿਆ ਕਰੀਂ, ਸ਼ਰਧਾ ਵਿੱਚ ਘਾਟ ਨਹੀਂ ਆਉਂਦੀ। ਰਾਮ ਸਰਨ ਰਾਜ ਰਾਣੀ ਨੂੰ ਕੀ ਆਖੇ ਵਾਲੀ ਸਮੱਸਿਆ ਵੀ ਤਾਂ ਮਾਤਾ ਨੇ ਆਪ ਹੀ ਹੱਲ ਕਰ ਦਿੱਤੀ ਸੀ। ਉਸ ਤੋਂ ਬਾਅਦ ਰਾਜ ਰਾਣੀ ਵੱਲ ਤੱਕਦੇ ਰਾਮ ਸਰਨ ਦੇ ਚਿਹਰੇ ਦੇ ਹਾਵ ਭਾਵ ਦੱਸ ਰਹੇ ਸਨ ਕਿ ਉਹ ਤਾਂ ਐਵੇਂ ਹੀ ਵੇਖਾ ਵੇਖੀ ਮਾਤਾ ਆਖਦਾ ਰਿਹਾ। ਉਸ ਦਿਨ ਦਫ਼ਤਰ ਵਿੱਚੋਂ ਤੁਰਨ ਲੱਗਿਆ ਮੈਂ ਰਾਜ ਰਾਣੀ ਦੇ ਸਿਰ ਤੇ ਹੱਥ ਰੱਖਦਿਆਂ ਕਿਹਾ, ਭੈਣੇ, ਜੇ ਮਨੁੱਖ ਦਾ ਇਰਾਦਾ ਦ੍ਰਿੜ ਹੋਵੇ ਤਾਂ ਜੀਵਨ ਵਿੱਚ ਕੁਝ ਵੀ ਅਸੰਭਵ ਨਹੀਂ। ਸਾਹਿਬ ਇੱਥੇ ਨਹੀਂ ਸੀ। ਉਸ ਦਿਨ ਮੈਂ ਰਾਮ ਸਰਨ ਨੂੰ ਛੁੱਟੀ ਦੇ ਦਿੱਤੀ ਸੀ। ਕੁਝ ਹੀ ਸਮੇਂ ਬਾਅਦ ਰਾਮ ਸਰਨ ਦੀ ਸ਼ਰਧਾ ਤੇ ਮੇਰੇ ਵੱਲੋਂ ਕਿਹਾ ਜੀਵਨ ਵਿੱਚ ਕੁਝ ਵੀ ਅਸੰਭਵ ਨਹੀਂ ਵਾਕ ਨੇ ਅਸਰ ਵਿਖਾਉਣਾ ਸ਼ੁਰੂ ਕਰ ਦਿੱਤਾ। ਰਾਜ ਰਾਣੀ ਤੇ ਰਾਮ ਸਰਨ ਵਿੱਚ ਦੂਸਰਾ ਰਿਸ਼ਤਾ ਉਸਰਨਾ ਸ਼ੁਰੂ ਹੋ ਗਿਆ। ਇਸ ਬਾਬਤ ਰਾਮ ਸਰਨ ਨੇ ਹੀ ਇੱਕ ਦਿਨ ਝੱਕਦਿਆਂ ਝੱਕਦਿਆਂ ਮੇਰੇ ਨਾਲ ਗੱਲ ਕਰਦਿਆਂ ਕਿਹਾ ਸੀ, ਸਰਦਾਰ ਜੀ, ਮੈਨੂੰ ਡਰ ਬਹੁਤ ਲੱਗਦਾ ਹੈ। ਮੈਂ ਹੱਸਦਿਆਂ ਕਿਹਾ, ਹੋ ਹੀ ਗਈ ਫਿਰ ਕਿਰਪਾ। ਮੈਂ ਰਾਮ ਸਰਨ ਦੇ ਮੋਢੇ ਤੇ ਹੱਥ ਰੱਖਦਿਆਂ ਆਖਿਆ, ਉਹ ਜਦੋਂ ਕੋਈ ਵੱਖਰਾ ਕੰਮ ਕਰਨਾ ਹੋਵੇ ਹਿੰਮਤ ਤਾਂ ਕਰਨੀ ਪੈਂਦੀ ਹੈ। ਉਦੋਂ ਮੈਂ ਰਾਮ ਸਰਨ ਦੇ ਚਿਹਰੇ ਤੇ ਅਲੱਗ ਕਿਸਮ ਦੀ ਮੁਸਕਰਾਹਟ ਵੇਖੀ ਸੀ। ਮੈਨੂੰ ਯਾਦ ਆਇਆ ਕਿ ਜਲਦੀ ਹੀ ਰਾਮ ਸਰਨ ਡਿਊਟੀ ਤੋਂ ਗੈਰ ਹਾਜ਼ਰ ਹੋ ਗਿਆ ਸੀ, ਜੋ ਚੌਵੀ ਪੰਜੀ ਸਾਲਾਂ ਮਗਰੋਂ ਰਾਜ ਰਾਣੀ ਤੇ ਉਹ ਦੋਵੇਂ ਹੀ ਨਵੇਂ ਰੂਪ ਵਿੱਚ ਅੱਜ ਮੇਰੇ ਘਰ ਮਿਲੇ ਸਨ ਤੇ ਕੁਝ ਪਲ ਰੁਕ ਕੇ ਤੁਰ ਵੀ ਗਏ ਸਨ। ਧੰਨਵਾਦ।